ਜਿਹੜੀ ਘਟਨਾ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਇੱਥੇ ਮੈਂ ਬੀਅਰ ਬੈਲ ਇੱਥੇ ਜਿਹੜਾ ਸਵੇਰੇ ਕਰੀਬ ਦਸ ਵਜੇ ਸਵੇਰੇ ਕਰੀਬ ਸੱਤ ਸਵਾ ਕੁ ਦਸ ਲੱਗੇ ਇੱਥੇ ਫਾਇਰਿੰਗ ਇੰਸੀਡੈਂਟ ਹੋਇਆ ਬੀਅਰ ਬੈਲ ਚੌਂਕ, ਜਿੱਥੇ ਕਿ ਤਿੰਨ ਮਿਸਕ੍ਰੀਐਂਟ ਸੀਗੇ।
ਥੋੜਾ ਪਿੱਛੇ ਕਰ ਲਓ।
ਉਹਨਾਂ ਨੇ ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ ਵਿੱਚ ਸੰਜੇ ਵਰਮਾ ਜੀ ਉਹ ਇੰਜਰਡ ਹੋਏ, ਕ੍ਰਿਟੀਕਲ ਇੰਜਰਡ ਸੀਗੇ। ਫਿਰ ਹੁਣ ਉਹਨਾਂ ਦਾ ਆਇਆ ਲੇਟੈਸਟ ਵੀ ਉਹਨਾਂ ਦੀ ਸ਼ਾਇਦ ਐਕਸਪਾਇਰ ਹੋ ਗਏ ਉਹ। ਸੋ ਅਸੀਂ ਇੱਥੇ ਮੌਕੇ ਤੇ ਜਿਹੜਾ ਸਾਰਾ ਇਹਦਾ ਟੈਕਨੀਕਲੀ ਐਗਜ਼ਾਮਿਨ ਕਰ ਲਏ ਸਾਰਾ ਸੀਨ ਨੂੰ, ਸਾਰੇ ਫਰੋਮ ਆਲ ਐਂਗਲਸ। ਅਸੀਂ ਸਾਡੇ ਕੋਲ ਕਲੂ ਵੀ ਜਿਹੜੇ ਵਧੀਆ ਲੱਗੇ ਨੇ। ਹੋਪਫੁਲੀ ਇਹਨੂੰ ਅਸੀਂ ਜਲਦੀ ਹੀ ਵਿਦਨ ਆਰ ਜਿਹੜੇ ਕੁਝ ਸਮੇਂ ਦੇ ਵਿੱਚ ਹੀ ਇਹਨੂੰ ਅਸੀਂ ਅਸੀਂ ਟਰੈਕ ਕਰਾਂਗੇ।
ਲੱਗਦਾ ਨਹੀਂ ਕਿ ਪੂਰਾ ਮਾਮਲਾ ਜਿਹੜਾ ਹੈਗਾ ਰੈਕੀ ਦਾ ਸੀਗਾ? ਉਹਨਾਂ ਨੂੰ ਪਤਾ ਸੀਗਾ ਕਿ ਕਿੰਨੇ ਵਜੇ ਜਿਹੜਾ ਸ਼ਾਪਕੀਪਰ ਆ ਰਿਹਾ ਹੈਗਾ?
ਹਾਂ, ਵੇਖੋ, ਇਹਦੇ ਵਿੱਚ ਆਪਾਂ ਤਫਤੀਸ਼ ਸਾਡੀ ਓਪਨ ਹੈ।
ਹਾਂ।
ਵੇਖੋ, ਆ ਕੇ ਸਵੇਰੇ ਮਾਰਨਿੰਗ ਦੁਕਾਨ ਖੁੱਲ੍ਹਦੇ ਸਾਰ ਹੀ ਹੋਇਆ, it means ਕੋਈ ਰੈਕੀ ਤੇ ਕੁਝ ਹੋਊਗਾ ਐਂਗਲ। ਲੇਕਿਨ ਆਪਾਂ ਇਹਨੂੰ ਬਿਲਕੁਲ ਹੀ ਸਾਡਾ ਸਾਰੀ ਹੀ ਜਿੱਥੇ ਸਾਡੀਆਂ ਸਾਰੀਆਂ ਪੁਲਿਸ ਪਾਰਟੀਆਂ ਜਿਹੜੀਆਂ ਇੱਥੇ ਮੌਜੂਦ ਨੇ, ਉਹ ਸਾਰੀਆਂ ਨੂੰ ਅਸੀਂ ਵਰਕ ਤੇ ਲਾ ਦਿੱਤਾ। ਅਸੀਂ ਜਲਦੀ ਇਹਨੂੰ ਬ੍ਰੇਕ ਥਰੂ ਕਰਾਂਗੇ।
ਵਪਾਰੀਆਂ ਦੇ ਵਿੱਚ ਜਿਹੜਾ ਡਰ ਨਜ਼ਰ ਆ ਰਿਹਾ, ਉਹਨਾਂ ਦੇ ਪ੍ਰਧਾਨ ਵੱਲੋਂ ਕਿਹਾ ਗਿਆ ਹੈ ਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਕਾਨੂੰਨ ਵਿਵਸਥਾ ਦੀ ਗੱਲ ਕੀਤੀ ਜਾਂਦੀ ਹੈ ਤੇ ਅੱਜ ਇਹ ਜਿਹੜੇ ਹਾਲਾਤ ਪੈਦਾ ਹੋਏ ਹੈ, ਵਾਰਦਾਤ ਹੋਈ ਹੈ, ਇਹ ਬਿਲਕੁਲ ਉਸ ਦੇ ਉਲਟ ਹੈ। ਉਹਨਾਂ ਵੱਲੋਂ ਜਿਹੜਾ ਬਾਜ਼ਾਰ ਬੰਦ ਦੀ ਵੀ ਜਿਹੜੀ ਕਾਲ ਦੀ ਗੱਲ ਕੀਤੀ ਜਾ ਰਹੀ ਹੈ।
ਇਹ ਵੇਖੋ, ਇਨਸੀਡੈਂਟ ਤੇ ਅਨਫੋਰਚੂਨੇਟ ਹੈ। ਇਹਦੇ ਵਿੱਚ ਵੇਖੋ, ਅਸੀਂ ਪ੍ਰੀਵੈਂਟ ਵੀ ਕਰਦੇ ਹਾਂ, ਟਰਾਈ ਵੀ ਕਰਦੇ ਹਾਂ ਸਾਰੀ ਐਵਰੀ ਡੇ। ਲਗਭਗ ਦੂਜੇ ਦਿਨ ਮੈਂ ਹੋਰ ਵੀ ਹੁੰਦਾ ਵਾ, ਪਰ ਕੋਈ ਨਹੀਂ, ਆਪਾਂ ਇਹਨੂੰ ਟਰੇਸ ਕਰਾਂਗੇ।
ਠੀਕ ਹੈ ਸਰ।
ਜਿਹੜੀ ਘਟਨਾ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਇੱਥੇ ਮੈਂ ਬੀਅਰ ਬੈਲ ਇੱਥੇ ਜਿਹੜਾ ਸਵੇਰੇ ਕਰੀਬ ਦਸ ਵਜੇ ਸਵੇਰੇ ਕਰੀਬ ਸੱਤ ਸਵਾ ਕੁ ਦਸ ਲੱਗੇ ਇੱਥੇ ਫਾਇਰਿੰਗ ਇੰਸੀਡੈਂਟ ਹੋਇਆ ਬੀਅਰ ਬੈਲ ਚੌਂਕ, ਜਿੱਥੇ ਕਿ ਤਿੰਨ ਮਿਸਕ੍ਰੀਐਂਟ ਸੀਗੇ।
ਥੋੜਾ ਪਿੱਛੇ ਕਰ ਲਓ।
ਉਹਨਾਂ ਨੇ ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ ਵਿੱਚ ਸੰਜੇ ਵਰਮਾ ਜੀ ਉਹ ਇੰਜਰਡ ਹੋਏ, ਕ੍ਰਿਟੀਕਲ ਇੰਜਰਡ ਸੀਗੇ। ਫਿਰ ਹੁਣ ਉਹਨਾਂ ਦਾ ਆਇਆ ਲੇਟੈਸਟ ਵੀ ਉਹਨਾਂ ਦੀ ਸ਼ਾਇਦ ਐਕਸਪਾਇਰ ਹੋ ਗਏ ਉਹ। ਸੋ ਅਸੀਂ ਇੱਥੇ ਮੌਕੇ ਤੇ ਜਿਹੜਾ ਸਾਰਾ ਇਹਦਾ ਟੈਕਨੀਕਲੀ ਐਗਜ਼ਾਮਿਨ ਕਰ ਲਏ ਸਾਰਾ ਸੀਨ ਨੂੰ, ਸਾਰੇ ਫਰੋਮ ਆਲ ਐਂਗਲਸ। ਅਸੀਂ ਸਾਡੇ ਕੋਲ ਕਲੂ ਵੀ ਜਿਹੜੇ ਵਧੀਆ ਲੱਗੇ ਨੇ। ਹੋਪਫੁਲੀ ਇਹਨੂੰ ਅਸੀਂ ਜਲਦੀ ਹੀ ਵਿਦਨ ਆਰ ਜਿਹੜੇ ਕੁਝ ਸਮੇਂ ਦੇ ਵਿੱਚ ਹੀ ਇਹਨੂੰ ਅਸੀਂ ਅਸੀਂ ਟਰੈਕ ਕਰਾਂਗੇ।
ਲੱਗਦਾ ਨਹੀਂ ਕਿ ਪੂਰਾ ਮਾਮਲਾ ਜਿਹੜਾ ਹੈਗਾ ਰੈਕੀ ਦਾ ਸੀਗਾ? ਉਹਨਾਂ ਨੂੰ ਪਤਾ ਸੀਗਾ ਕਿ ਕਿੰਨੇ ਵਜੇ ਜਿਹੜਾ ਸ਼ਾਪਕੀਪਰ ਆ ਰਿਹਾ ਹੈਗਾ?
ਹਾਂ, ਵੇਖੋ, ਇਹਦੇ ਵਿੱਚ ਆਪਾਂ ਤਫਤੀਸ਼ ਸਾਡੀ ਓਪਨ ਹੈ।
ਹਾਂ।
ਵੇਖੋ, ਆ ਕੇ ਸਵੇਰੇ ਮਾਰਨਿੰਗ ਦੁਕਾਨ ਖੁੱਲ੍ਹਦੇ ਸਾਰ ਹੀ ਹੋਇਆ, it means ਕੋਈ ਰੈਕੀ ਤੇ ਕੁਝ ਹੋਊਗਾ ਐਂਗਲ। ਲੇਕਿਨ ਆਪਾਂ ਇਹਨੂੰ ਬਿਲਕੁਲ ਹੀ ਸਾਡਾ ਸਾਰੀ ਹੀ ਜਿੱਥੇ ਸਾਡੀਆਂ ਸਾਰੀਆਂ ਪੁਲਿਸ ਪਾਰਟੀਆਂ ਜਿਹੜੀਆਂ ਇੱਥੇ ਮੌਜੂਦ ਨੇ, ਉਹ ਸਾਰੀਆਂ ਨੂੰ ਅਸੀਂ ਵਰਕ ਤੇ ਲਾ ਦਿੱਤਾ। ਅਸੀਂ ਜਲਦੀ ਇਹਨੂੰ ਬ੍ਰੇਕ ਥਰੂ ਕਰਾਂਗੇ।
ਵਪਾਰੀਆਂ ਦੇ ਵਿੱਚ ਜਿਹੜਾ ਡਰ ਨਜ਼ਰ ਆ ਰਿਹਾ, ਉਹਨਾਂ ਦੇ ਪ੍ਰਧਾਨ ਵੱਲੋਂ ਕਿਹਾ ਗਿਆ ਹੈ ਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਕਾਨੂੰਨ ਵਿਵਸਥਾ ਦੀ ਗੱਲ ਕੀਤੀ ਜਾਂਦੀ ਹੈ ਤੇ ਅੱਜ ਇਹ ਜਿਹੜੇ ਹਾਲਾਤ ਪੈਦਾ ਹੋਏ ਹੈ, ਵਾਰਦਾਤ ਹੋਈ ਹੈ, ਇਹ ਬਿਲਕੁਲ ਉਸ ਦੇ ਉਲਟ ਹੈ। ਉਹਨਾਂ ਵੱਲੋਂ ਜਿਹੜਾ ਬਾਜ਼ਾਰ ਬੰਦ ਦੀ ਵੀ ਜਿਹੜੀ ਕਾਲ ਦੀ ਗੱਲ ਕੀਤੀ ਜਾ ਰਹੀ ਹੈ।
ਇਹ ਵੇਖੋ, ਇਨਸੀਡੈਂਟ ਤੇ ਅਨਫੋਰਚੂਨੇਟ ਹੈ। ਇਹਦੇ ਵਿੱਚ ਵੇਖੋ, ਅਸੀਂ ਪ੍ਰੀਵੈਂਟ ਵੀ ਕਰਦੇ ਹਾਂ, ਟਰਾਈ ਵੀ ਕਰਦੇ ਹਾਂ ਸਾਰੀ ਐਵਰੀ ਡੇ। ਲਗਭਗ ਦੂਜੇ ਦਿਨ ਮੈਂ ਹੋਰ ਵੀ ਹੁੰਦਾ ਵਾ, ਪਰ ਕੋਈ ਨਹੀਂ, ਆਪਾਂ ਇਹਨੂੰ ਟਰੇਸ ਕਰਾਂਗੇ।
ਠੀਕ ਹੈ ਸਰ।